ਸੋ ਸਵਾਗਤ ਕਰਦੇ ਹਾਂ ਜੀ Swarn Tehna ਜੀ ਦਾ ਅੱਜ ਦੇ ਇਸ ਪ੍ਰੋਗਰਾਮ ਵਿੱਚ ਤੇ ਪੰਜਾਬ ਦੇ ਵਿੱਚ ਕੀ ਕੁਝ ਚੱਲ ਰਿਹਾ ਜੀ ਉਸ ਦੇ ਬਾਰੇ ਜਾਣਕਾਰੀ ਲੈਣੇ। Swarn Tehna ਜੀ, ਜੀ ਆਇਆਂ ਨੂੰ।
ਬੜੀ ਮਿਹਰਬਾਨੀ ਹਰਪ੍ਰੀਤ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ ਤੇ ਗੁੱਡ ਮਾਰਨਿੰਗ। ਤੇ ਅੱਜ ਦੀਆਂ ਖਬਰਾਂ ਦਾ ਵੇਰਵਾ ਇਹ ਹੈ ਜੀ ਕਿ ਅਮਿਤ ਸ਼ਾਹ ਵੱਲੋਂ ਇਮੀਗ੍ਰੇਸ਼ਨ ਸੁਧਾਰ ਬਿੱਲ ਪੇਸ਼, ਸੰਤ ਸੀਚੇਵਾਲ ਬਾਰੇ ਬੋਲਣ ਤੇ ਮੁੱਖ ਮੰਤਰੀ ਨੇ ਪ੍ਰਤਾਪ ਸਿੰਘ ਬਾਜਵਾ ਨੂੰ ਘੇਰਿਆ। ਪੰਜ ਮੈਂਬਰੀ ਕਮੇਟੀ ਨੇ ਦਿੱਤਾ ਬਲਵਿੰਦਰ ਸਿੰਘ ਭੂੰਦੜ ਦੀ ਚਿੱਠੀ ਦਾ ਉੱਤਰ। ਬਰਨਾਲਾ ਵਿੱਚ ਦਸ ਟਰੱਕਾਂ ਦੀ ਭੰਨਤੋੜ, ਅੱਠ ਜ਼ਖਮੀ, ਇਕੱਤੀ ਕਰੋੜ ਦੀ ਹੈਰੋਇਨ ਫੜੀ, ਸੱਤ ਗ੍ਰਿਫਤਾਰ। ਭਾਜਪਾ ਦੇ ਨਗਰ ਨਿਗਮਾਂ ਦੇ ਆਗੂ ਐਲਾਨੇ। ਭਗਵੰਤ ਮਾਨ ਕੇਂਦਰੀ ਮੰਤਰੀ ਪ੍ਰਹਲਾਦ ਜੋਸ਼ੀ ਨੂੰ ਮਿਲੇ। ਲੁਧਿਆਣਾ ਦੀ ਜ਼ਿਮਨੀ ਚੋਣ ਕਰਾਵੇਗੀ ਆਪ ਤੇ ਭਾਜਪਾ ਦੀ ਅਸਲ ਪਰਖ। ਜਲੰਧਰ ਦੇ ਵਿੱਚ ਐਕਸੀਡੈਂਟ ਹੋਇਆ, ਦੋ ਮੌਤਾਂ। ਤੇ ਆਖਰੀ ਖਬਰ, ਜਥੇਦਾਰ ਨੇ ਕਿਹਾ ਸਕੂਲੀ ਪਾਠਕ੍ਰਮ ਦੇ ਵਿੱਚ ਸਿੱਖਾਂ ਦੀਆਂ ਜਿੱਤਾਂ ਦਰਸਾਉਣਾ ਜ਼ਰੂਰੀ।
ਜੀ, ਸੋ ਅਮਿਤ ਸ਼ਾਹ ਨੇ ਜਿਹੜਾ ਇਮੀਗ੍ਰੇਸ਼ਨ ਸੁਧਾਰ ਬਿੱਲ ਪੇਸ਼ ਕੀਤਾ ਜੀ, ਇਹ ਕੀ ਹੈਗਾ ਜੀ?
ਅਸਲ ਦੇ ਵਿੱਚ ਅੱਜ ਅਮਿਤ ਸ਼ਾਹ ਦੇ ਵੱਲੋਂ, ਭਾਰਤ ਦੇ ਗ੍ਰਹਿ ਮੰਤਰੀ ਦੇ ਵੱਲੋਂ ਲੋਕ ਸਭਾ ਦੇ ਵਿੱਚ ਇਮੀਗ੍ਰੇਸ਼ਨ ਐਂਡ ਫੋਰਨਰਜ਼ ਬਿੱਲ ਵੀਹ ਸੌ ਪੱਚੀ ਪਾਸ ਕਰਵਾਇਆ, ਉਹਨਾਂ ਨੇ ਪੇਸ਼ ਕੀਤਾ, ਪਾਸ ਹੋਇਆ। ਤੇ ਇਹਦੇ ਵਿੱਚ ਉਹਨਾਂ ਨੇ ਗੱਲ ਕਹੀ ਹੈ ਜੀ ਕਿ ਪੱਛਮੀ ਬੰਗਾਲ ਤੋਂ ਬੰਗਲਾਦੇਸ਼ੀਆਂ ਤੇ ਰੋਹਿੰਗਿਆ ਦੀ ਘੁਸਪੈਠ ਹੋ ਰਹੀ ਹੈ। ਜਿਹੜੇ ਤਾਂ ਭਾਰਤ ਦੇ ਵਿੱਚ ਕਾਰੋਬਾਰ ਦੇ ਲਈ, ਮਜ਼ਬੂਤੀ ਦੇ ਲਈ, ਸਿੱਖਿਆ ਦੇ ਲਈ ਆਉਂਦੇ, ਅਸੀਂ ਸਵਾਗਤ ਕਰਦੇ ਹਾਂ, ਪਰ ਜਿਹੜੇ ਅਸ਼ਾਂਤੀ ਫੈਲਾਉਣ ਵਾਸਤੇ ਆਉਂਦੇ ਆ ਉਹਨਾਂ ਦੇ ਖਿਲਾਫ ਅਸੀਂ ਸਖਤ ਕਾਰਵਾਈ ਕਰਾਂਗੇ। ਇਸ ਬਿੱਲ ਦੇ ਵਿੱਚ ਹੈ ਕਿ ਕਿਸੇ ਵੀ ਵਿਦੇਸ਼ੀ ਨੂੰ ਬਿਨਾਂ ਪਾਸਪੋਰਟ ਜਾਂ ਜ਼ਰੂਰੀ ਦਸਤਾਵੇਜ਼ਾਂ ਦੇ ਭਾਰਤ ਆਉਣ ਦੇ ਉੱਤੇ ਪੰਜ ਸਾਲ ਦੀ ਜੇਲ੍ਹ ਤੇ ਪੰਜ ਲੱਖ ਜੁਰਮਾਨਾ ਹੋਊਗਾ। ਗਲਤ ਜਾਣਕਾਰੀ ਦੇਣ ਤੇ ਦਸਤਾਵੇਜ਼ਾਂ ਦੇ ਵਿੱਚ ਗੜਬੜੀ ਕਰਨ ਤੇ ਤਿੰਨ ਸਾਲ ਦੀ ਸਜ਼ਾ ਤੇ ਤਿੰਨ ਲੱਖ ਰੁਪਈਆ ਜੁਰਮਾਨਾ ਹੋਊਗਾ। ਗਲਤ ਪਾਸਪੋਰਟ ਤੇ ਬਿਨਾਂ ਦਸਤਾਵੇਜ਼ਾਂ ਦੇ ਭਾਰਤ ਦੇ ਵਿੱਚ ਦਾਖਲ ਹੋਣ ਵਾਲਿਆਂ ਨੂੰ ਤੁਰੰਤ ਹਿਰਾਸਤ ਦੇ ਵਿੱਚ ਲਿਆ ਜਾਊਗਾ। ਜੇ ਮਾਮਲਾ ਰਾਸ਼ਟਰੀ ਸੁਰੱਖਿਆ ਨਾਲ ਜੁੜਿਆ ਹੋਊਗਾ ਤਾਂ ਸਜ਼ਾ ਹੋਰ ਵੀ ਸਖਤ ਹੋ ਸਕਦੀ ਹੈ।
ਜੀ, ਕੀ ਐਸਾ ਕਹਿ ਦਿੱਤਾ ਜੀ ਪ੍ਰਤਾਪ ਸਿੰਘ ਬਾਜਵਾ ਨੇ ਸੰਤ ਸੀਚੇਵਾਲ ਬਾਰੇ ਕਿ ਭਗਵੰਤ ਮਾਨ ਜਿਹੜੇ ਨੇ ਕਾਫੀ ਗਰਮ ਹੋਏ ਹੋਏ ਨੇ?
ਹਾਂ ਬਿਲਕੁਲ ਜੀ, ਅੱਜ ਅਸਲ ਦੇ ਵਿੱਚ ਭਗਵੰਤ ਮਾਨ ਹੋਰੀ ਗਰਮ ਹੋਏ ਆ, ਕੱਲ ਪ੍ਰਤਾਪ ਸਿੰਘ ਬਾਜਵਾ ਹੋਏ ਸੀ। ਪ੍ਰਤਾਪ ਸਿੰਘ ਬਾਜਵਾ ਨੇ ਗੱਲ ਕਹੀ ਸੀ ਵੀ ਜਦੋਂ ਵੀ ਅਸੀਂ ਸੂਬੇ ਦੀ ਸਰਕਾਰ ਦੇ ਕੋਲੇ ਗੱਲ ਕਰਦੇ ਵੀ ਭਾਈ ਆਪਾਂ ਨੂੰ ਇੱਥੇ ਛੱਪੜਾਂ ਨੂੰ, ਟੋਭਿਆਂ ਨੂੰ, ਨਾਲਿਆਂ ਨੂੰ ਸਾਫ਼ ਕਰਨਾ ਚਾਹੀਦਾ, ਇਹਨਾਂ ਦੇ ਕੋਲੇ ਘੜਿਆ ਘੜਾਇਆ ਉੱਤਰ ਹੁੰਦਾ ਜੀ ਸੰਤ ਸੀਚੇਵਾਲ ਮਾਡਲ ਨੂੰ ਅਸੀਂ ਲਾਗੂ ਕਰਾਂਗੇ, ਸੀਚੇਵਾਲ ਮਾਡਲ ਦੇ ਨਾਲ ਅਸੀਂ ਆਹ ਸਫਾਈ ਕਰਾਂਗੇ। ਉਹ ਕਹਿੰਦੇ ਜੀ ਕੀ ਪੰਜਾਬ ਦੇ ਵਿੱਚ ਕੀ ਪੰਜਾਬ ਦੇ ਵਿੱਚ ਹੋਰ ਕਾਬਲ ਲੋਕ ਹੈ ਨਹੀਂਗੇ ਵੀ ਤੁਸੀਂ ਹਰ ਗੱਲ ਦੇ ਵਿੱਚ ਸੀਚੇਵਾਲ ਮਾਡਲ ਸੀਚੇਵਾਲ ਮਾਡਲ ਕਰਦੇ ਤਾਂ ਫੇਲ ਮਾਡਲ ਹੈਗਾ।
ਹੂੰ ਹੂੰ
ਦੂਜੀ ਗੱਲ ਉਹਨਾਂ ਨੇ ਕਹੀ ਸੀਗੀ ਵੀ ਭਾਈ ਮੁੱਖ ਮੰਤਰੀ ਤਾਂ ਆਪ ਗਲਾਸ ਭਰ ਕੇ ਪਾਣੀ ਦਾ ਪੀ ਕੇ ਬਿਮਾਰ ਹੋ ਗਏ ਸੀ, ਕਿੰਨਾ ਕੁ ਸਾਫ਼ ਕਰਤਾ ਇਹਨਾਂ ਨੇ। ਸੋ ਅੱਜ ਭਗਵੰਤ ਮਾਨ ਇਸ ਗੱਲ ਦੇ ਉੱਤੇ ਭੜਕੇ ਆ ਤੇ ਵਿਧਾਨ ਸਭਾ ਦੇ ਵਿੱਚ ਉਦੋਂ ਪ੍ਰਤਾਪ ਸਿੰਘ ਬਾਜਵਾ ਹਾਜ਼ਰ ਨਹੀਂ ਸੀਗੇ। ਇਹਨਾਂ ਨੇ ਇਹ ਗੱਲ ਕਹੀ ਹੈ ਵੀ ਦੇਖੋ ਜ਼ਿੰਦਗੀ ਦੇ ਵਿੱਚ ਇਕੱਲੀਆਂ ਡਿਗਰੀਆਂ ਨਹੀਂ, ਜ਼ਿੰਦਗੀ ਵਿੱਚ ਤਜਰਬਾ ਤੇ ਕੀਤਾ ਗਿਆ ਕੰਮ ਵੀ ਬੋਲਦਾ। ਸੀਚੇਵਾਲ ਹੋਰਾਂ ਨੂੰ ਰਾਜ ਸਭਾ ਦੀ ਮੈਂਬਰੀ ਇਸ ਕਰਕੇ ਮਿਲੀ ਆ ਕਿਉਂਕਿ ਉਹ ਵਾਤਾਵਰਨ ਪ੍ਰੇਮੀ ਆ।
ਜੀ।
ਉਹਨਾਂ ਨੇ ਕਿਹਾ ਜੀ ਕਿ ਸੀਚੇਵਾਲ ਦੇ ਬਾਰੇ ਇਹ ਗਲਤ ਰਾਏ ਪੇਸ਼ ਕੀਤੀ ਗਈ ਹੈ। ਪ੍ਰਤਾਪ ਸਿੰਘ ਬਾਜਵਾ ਦੇ ਬਾਰੇ ਉਹ ਕਹਿੰਦੇ ਵੀ ਕੀ ਕਹੇ, ਬੰਦੇ ਨਾਲੇ ਵੀ ਸਾਫ਼ ਕਰ ਲੈਂਦੇ ਆ, ਇੱਥੇ ਨਾਲੀਆਂ ਵੀ ਸਾਫ਼ ਹੋ ਜਾਂਦੀਆਂ, ਪਰ ਜਿਹੜੀ ਦਿਮਾਗ ਦੇ ਵਿੱਚ ਗੱਲ ਜਮ੍ਹਾਂ ਹੈਗੀ ਉਹ ਕਿਵੇਂ ਸਾਫ਼ ਹੋਊਗੀ? ਉਹਨਾਂ ਨੇ ਕਿਹਾ ਜੀ ਪ੍ਰਤਾਪ ਸਿੰਘ ਬਾਜਵਾ ਹੋਰਾਂ ਨੂੰ ਕੋਈ ਸੁਝਦਾ ਨਹੀਂ ਗਾ, ਇਸ ਕਰਕੇ ਆਹ ਗੱਲਾਂ ਕੀਤੀਆਂ ਜੀ।
ਜੀ, ਪੰਜ ਮੈਂਬਰੀ ਕਮੇਟੀ ਨੇ ਕੀ ਦਿੱਤਾ ਹੈ ਜਵਾਬ ਜੀ ਭੂੰਦੜ ਦੀ ਚਿੱਠੀ ਦਾ?
ਅਸਲ ਦੇ ਵਿੱਚ ਪ੍ਰਤਾ ਜਿਹੜੇ ਹੈਗੇ ਨੇ ਬਲਵਿੰਦਰ ਸਿੰਘ ਭੂੰਦੜ, ਉਹਨਾਂ ਦੇ ਵੱਲੋਂ ਇੱਕ ਚਿੱਠੀ ਲਿਖੀ ਗਈ ਆ। ਇਹ ਚਿੱਠੀ ਉਹਨਾਂ ਨੇ ਬੜੀ ਮਹੱਤਵਪੂਰਨ ਲਿਖੀ ਆ, ਇਹਦੇ ਵਿੱਚ ਇਹਨਾਂ ਨੂੰ ਸਾਰਿਆਂ ਨੂੰ ਹੀ, ਸਾਰੇ ਅਕਾਲੀ ਦਲ ਦੇ ਧੜਿਆਂ ਨੂੰ ਇੱਕ ਹੋਣ ਵਾਸਤੇ ਉਹਨਾਂ ਨੇ ਕਿਹਾ।
ਹੂੰ ਹੂੰ
ਉਹ ਕਹਿੰਦੇ ਜੀ ਇਸ ਵੇਲੇ ਜ਼ਰੂਰਤ ਆ ਵੀ ਆਪਾਂ ਸਾਰੇ ਇਕੱਠੇ ਹੋ ਕੇ ਅੱਗੇ ਵਧੀਏ, ਸਭ ਨੂੰ ਹੀ ਇਕੱਠੇ ਹੋਣ ਦੀ ਲੋੜ ਹੈ ਇਸ ਵੇਲੇ। ਉਹ ਕਹਿੰਦੇ ਇਕਜੁੱਟ ਹੋ ਕੇ ਹੰਭਲਾ ਮਾਰਨਾ ਸਮੇਂ ਦੀ ਬਹੁਤ ਵੱਡੀ ਜ਼ਰੂਰਤ ਹੈ। ਆਜੋ ਆਪਾਂ ਪੁਰਾਣੇ ਗਿਲੇ ਸ਼ਿਕਵੇ ਖਤਮ ਕਰੀਏ ਤੇ ਸਾਰੇ ਅਕਾਲੀ ਦਲ ਦੀ ਮਜ਼ਬੂਤੀ ਵਾਸਤੇ ਕੰਮ ਕਰੀਏ। ਪਰ ਦੂਜੀ ਗੱਲ ਮਹੱਤਵਪੂਰਨ ਇਹ ਆ ਵੀ ਜਿਹੜੀ ਪੰਜ ਮੈਂਬਰੀ ਕਮੇਟੀ ਆ, ਉਹਨੇ ਅੱਜ ਬਲਵਿੰਦਰ ਸਿੰਘ ਭੂੰਦੜ ਨੂੰ ਉੱਤਰ ਦਿੱਤਾ, ਜਿਹੜੀ ਕਿ ਭਰਤੀ ਕਰ ਰਹੀ ਹੈ ਅਕਾਲੀਆਂ ਦੀ। ਉਹ ਕਹਿੰਦੇ ਭੂੰਦੜ ਸਾਹਿਬ ਤੁਸੀਂ ਸਭ ਤੋਂ ਸੀਨੀਅਰਾਂ ਦੇ ਵਿੱਚੋਂ ਇੱਕ ਆ, ਅਸੀਂ ਤੁਹਾਡਾ ਸਤਿਕਾਰ ਕਰਦੇ, ਸਭ ਨੇ ਤੁਹਾਡੇ ਨਾਲ ਕੰਮ ਕਰਕੇ ਬੜਾ ਕੁਝ ਸਿੱਖਿਆ, ਪਰ ਤੁਸੀਂ ਪਾਰਸ਼ੈਲਿਟੀ ਵਾਲੀ ਗੱਲ ਨਾ ਕਰੋ। ਤੁਸੀਂ ਇਹ ਦੇਖੋ ਵੀ ਜਿਹੜੇ ਪਾਸੇ ਖੜੇ ਹੋ ਉਧਰ ਕਿੰਨੇ ਨੁਕਸ ਹੈਗੇ ਆ।
ਹੂੰ ਹੂੰ
ਤੁਸੀਂ ਦੱਸੋ ਵੀ ਭਾਈ ਪੰਥਕ ਸਿਆਸਤ ਨੂੰ ਕਮਜ਼ੋਰ ਕਿਹਨੇ ਕੀਤਾ, ਅਕਾਲੀ ਦਲ ਦਾ ਮਾੜਾ ਹਾਲ ਅੱਜ ਕਿਹੜੇ ਕਾਰਨਾਂ ਕਰਕੇ ਹੋਇਆ, ਤੁਸੀਂ ਦੱਸੋ ਵੀ ਕਿਹਦੇ ਵਿੱਚ ਨੁਕਸ ਮੰਨਦੇ ਹੋ, ਅਕਾਲ ਤਖਤ ਸਾਹਿਬ ਤੋਂ ਜਾਰੀ ਹੋਈਆਂ ਗੱਲਾਂ ਨੂੰ, ਨਿਯਮਾਂ ਨੂੰ, ਹੁਕਮਨਾਮਿਆਂ ਨੂੰ ਕਿਹਨੇ ਦਰਕਿਨਾਰ ਕੀਤਾ, ਇੱਥੋਂ ਦੇ ਫੈਸਲਿਆਂ ਨੂੰ ਦਰਕਿਨਾਰ ਕਿਹਨੇ ਕੀਤਾ। ਉਹ ਕਹਿੰਦੇ ਵੀ ਤੁਸੀਂ ਉਧਰਲੇ ਪਾਸੇ ਨੂੰ ਗੌਰ ਕਰੋ ਜੀ।
ਜੀ Swarn Tehna ਜੀ, ਬਰਨਾਲਾ ਵਿੱਚ ਟਰੱਕਾਂ ਦੀ ਭੰਨਤੋੜ ਕਿਸ ਨੇ ਕੀਤੀ ਹੈ ਤੇ ਕੀ ਇਸ ਦੇ ਬਾਰੇ ਰਿਪੋਰਟ ਮਿਲ ਰਹੀ ਹੈ?
ਇਹ ਜੀ ਅਸਲ ਦੇ ਵਿੱਚ ਧੜੇਬੰਦੀ ਆ, ਸਿਆਸਤ ਤੇ ਆਪਦੇ ਆਰਥਿਕ ਹਿੱਤਾਂ ਦੇ ਕਰਕੇ ਲੜਾਈ ਹੋਈ ਆ, ਕਿਉਂਕਿ ਬਰਨਾਲਾ ਦੇ ਵਿੱਚ ਭਦੌੜ ਕਸਬਾ ਜਿਹੜਾ ਇਹ ਉੱਥੋਂ ਦੀ ਖਬਰ ਆਈ ਆ। ਇੱਥੇ ਖਬਰ ਇਹ ਪੈਦਾ ਹੋਈ ਹੈ ਜੀ ਕਿ ਜਿਹੜੇ ਟਰੱਕਾਂ ਦੇ ਉੱਤੇ ਹਮਲਾ ਕੀਤਾ ਗਿਆ, ਦਸ ਟਰੱਕਾਂ ਦੀ ਭੰਨ ਤੋੜ ਕੀਤੀ ਹੈ ਕੁਝ ਲੋਕਾਂ ਦੇ ਵੱਲੋਂ। ਹਾਲਾਂਕਿ ਪੁਲਿਸ ਦੇ ਵੱਲੋਂ ਕਾਰਵਾਈ ਦੀ ਗੱਲ ਕਹੀ ਗਈ ਹੈ ਵੀ ਅਸੀਂ ਛੇਤੀ ਕਾਰਵਾਈ ਕਰ ਰਹੇ ਹਾਂ, ਪਰ ਅਸਲ ਦੇ ਵਿੱਚ ਇੱਥੇ ਦੋ ਧੜੇ ਆ, ਦੋਵਾਂ ਧੜਿਆਂ ਦੀ ਆਪਸ ਦੇ ਵਿੱਚ ਲੜਾਈ ਆ। ਉਹਦੇ ਪਿੱਛੇ ਜਿਵੇਂ ਆਮ ਤੌਰ ਤੇ ਟਰੱਕਾਂ ਦੀ, ਟਰੱਕ ਯੂਨੀਅਨ ਦੀ ਲੜਾਈ ਹੁੰਦੀ ਆ, ਇਹ ਵੀ ਉਹਦਾ ਇੱਕ ਹਿੱਸਾ ਹੈਗਾ। ਤੇ ਦੂਜੀ ਗੱਲ ਮਹੱਤਵਪੂਰਨ ਇਹ ਆ ਵੀ ਇੱਕ ਜਿਹੜਾ ਆਮ ਆਦਮੀ ਪਾਰਟੀ ਦਾ ਨੇਤਾ, ਉਹਨੇ ਗੱਲ ਕਹੀ ਆ ਕਿ ਮੇਰੇ ਭਰਾ ਨੇ ਟੈਂਡਰ ਲਿਆ ਹੋਇਆ ਗੋਦਾਮ ਤੋਂ ਮਾਲ ਰੇਲ ਗੱਡੀ ਤੱਕ ਪਹੁੰਚਾਉਣ ਦਾ, ਦੂਜੀ ਧਿਰ ਇਹ ਚਾਹੁੰਦੀ ਨਹੀਂ ਸੀਗੀ, ਇਸ ਕਰਕੇ ਉਹਨਾਂ ਦੇ ਵੱਲੋਂ ਇਹ ਕੁਝ ਕੀਤਾ ਗਿਆ ਤੇ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ।
ਹੂੰ ਹੂੰ ਟਹਿਣਾ ਸਾਹਿਬ, ਕਿਹੜੀ ਥਾਂ ਤੇ ਇਕੱਤੀ ਕਰੋੜ ਦੀ ਹੀਰੋਇਨ ਫੜੀ ਗਈ ਹੈ ਤੇ ਜਿਹੜੇ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਉਹਨਾਂ ਦੇ ਬਾਰੇ ਕੀ ਪਤਾ ਚੱਲਿਆ?
ਦੇਖੋ, ਪੁਲਿਸ ਨੇ ਇਹ ਗੱਲ ਕਹੀ ਹੈ ਜੀ ਕਿ ਅਸੀਂ ਨਸ਼ਿਆਂ ਦੇ ਖਾਤਮੇ ਵਾਸਤੇ ਵਚਨਬੱਧ ਹਾਂ, ਇਸੇ ਲੜੀ ਤਹਿਤ, ਇਸੇ ਪ੍ਰਕਿਰਿਆ ਤਹਿਤ ਅਸੀਂ ਹਰ ਰੋਜ਼ ਬੜਾ ਕੁਝ ਕਾਬੂ ਕਰ ਰਹੇ ਹਾਂ। ਦੂਜੀ ਗੱਲ ਉਹਨਾਂ ਨੇ ਮਹੱਤਵਪੂਰਨ ਕਹੀ ਆ, ਉਹ ਕਹਿੰਦੇ ਜੀ ਕਿ ਅੱਜ ਅੰਮ੍ਰਿਤਸਰ ਦੇ ਵਿੱਚੋਂ ਅਸੀਂ ਸੱਤ ਕਰੋੜ ਰੁਪਏ ਦੀ ਸਾਢੇ ਚਾਰ ਕਿਲੋ ਹੈਰੋਇਨ ਫੜੀ ਆ ਤੇ ਉਹ ਕਹਿੰਦੇ ਜੀ ਸੱਤ ਹੀ ਬੰਦੇ ਅਸੀਂ ਗ੍ਰਿਫਤਾਰ ਕੀਤੇ ਆ।
ਹੂੰ ਹੂੰ
ਉਹ ਕਹਿੰਦੇ ਜੀ ਕਿ ਅਸੀਂ ਇਹ ਇੱਕ ਬਹੁਤ ਵੱਡੀ ਖੇਪ ਬਰਾਮਦ ਕੀਤੀ ਆ, ਇਹ ਪਤਾ ਨਹੀਂ ਕਿੱਥੇ ਕਿੱਥੇ ਪਹੁੰਚਾਈ ਜਾਣੀ ਸੀ ਤੇ ਪੰਜਾਬ ਦਾ ਕਿੰਨਾ ਕੁ ਨੁਕਸਾਨ ਹੋ ਜਾਣਾ ਸੀ। ਉਹਨਾਂ ਨੇ ਇਹ ਗੱਲ ਕਹੀ ਹੈ।
ਭਾਜਪਾ ਨੇ ਨਗਰ ਨਿਗਮਾਂ ਦੇ ਜਿਹੜੇ ਆਗੂ ਨੇ ਐਲਾਨ ਦਿੱਤੇ ਨੇ ਜੀ, ਕਿਹੜੇ ਕਿਹੜੇ ਸ਼ਹਿਰ ਦੇ ਨੇ ਜੀ ਇਹ?
ਦੇਖੋ ਜੀ, ਇਹ ਅੰਮ੍ਰਿਤਸਰ ਦੇ ਵਿੱਚ, ਲੁਧਿਆਣੇ ਵਿੱਚ, ਜਲੰਧਰ ਦੇ ਵਿੱਚ, ਫਗਵਾੜੇ ਦੇ ਵਿੱਚ ਤੇ ਪਤਾ ਲੱਗਾ ਜੀ ਕਿ ਅੰਮ੍ਰਿਤਸਰ ਦੇ ਵਿੱਚ ਤੇ ਇਹ ਖਬਰ ਆਈ ਆ। ਤੇ ਇੱਥੇ ਆਮ ਆਦਮੀ ਜਿਹੜੇ ਹੈਗੇ ਨੇ ਬੀਜੇਪੀ ਦੇ ਵੱਲੋਂ ਤੇ ਨਗਰ ਨਿਗਮਾਂ ਨੂੰ ਮਜ਼ਬੂਤ ਕਰਨ ਦੇ ਲਈ ਆਗੂ ਐਲਾਨੇ ਗਏ, ਜਿਵੇਂ ਅੰਮ੍ਰਿਤਸਰ ਦੇ ਵਿੱਚ ਗੌਰਵ ਗਿੱਲ ਤੇ ਕੀਰਤੀ ਅਰੋੜਾ, ਲੁਧਿਆਣਾ ਵਿੱਚ ਪੂਨਮ ਰਾਤਰਾ ਤੇ ਰੋਹਿਤ ਸਿੱਕਾ, ਪਟਿਆਲਾ ਵਿੱਚ ਵੰਦਨਾ ਜੋਸ਼ੀ ਤੇ ਹੋਰ ਵੀ ਕਈ। ਤੇ ਬੀਜੇਪੀ ਦੇ ਵੱਲੋਂ ਇਹ ਗੱਲ ਕਹੀ ਗਈ ਵੀ ਦੇਖੋ, ਅਸੀਂ ਆਉਂਦੇ ਸਮੇਂ ਦੇ ਵਿੱਚ ਪੂਰੀ ਤਰ੍ਹਾਂ ਤਿਆਰੀ ਕਰਕੇ ਚੱਲਦੇ ਹਾਂ, ਲੁਧਿਆਣੇ ਵਾਲੀ ਚੋਣ ਵੀ ਜਿੱਤਾਂਗੇ ਤੇ ਆਉਂਦੇ ਸਮੇਂ ਦੇ ਵਿੱਚ ਜਿੰਨੀਆਂ ਵੀ ਚੋਣਾਂ ਹੋਣਗੀਆਂ ਪੰਜਾਬ ਦੇ ਵਿੱਚ ਸਾਡੀ ਪਾਰਟੀ ਦੀ ਝੋਲੀ ਦੇ ਵਿੱਚ ਹੀ ਪੈਣੀਆਂ ਜੀ।
ਪ੍ਰਹਲਾਦ ਜੋਸ਼ੀ ਜਿਹੜੇ ਕੇਂਦਰੀ ਮੰਤਰੀ ਨੇ ਜੀ, ਉਹਨਾਂ ਨਾਲ ਮੀਟਿੰਗ ਕੀਤੀ ਗਈ ਹੈ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ, ਇਸ ਦੇ ਬਾਰੇ ਕੀ ਰਿਪੋਰਟ ਹੈ?
ਦੇਖੋ, ਉਹਨਾਂ ਨੇ ਮੁਲਾਕਾਤ ਇਸ ਕਰਕੇ ਕੀਤੀ ਆ ਵੀ ਪੰਜਾਬ ਦੇ ਵਿੱਚ ਉਹ ਕਹਿੰਦੇ ਜੀ ਜ਼ਰੂਰਤ ਹੈ ਇਸ ਵੇਲੇ ਇਸ ਗੱਲ ਨੂੰ ਸਮਝਣ ਦੀ ਕਿ ਕੇਂਦਰ ਦੇ ਵੱਲੋਂ ਜਿਹੜੇ ਪੈਸੇ ਸਾਡੇ ਦਿੱਤੇ ਨਹੀਂ ਜਾ ਰਹੇ, ਉਹਨਾਂ ਪੈਸਿਆਂ ਦੀ ਜ਼ਰੂਰਤ ਕਿੰਨੀ ਹੈ ਸਾਨੂੰ। ਉਹ ਕਹਿੰਦੇ ਵੀ ਕੇਂਦਰ ਦੇ ਵੱਲੋਂ ਪੈਸੇ ਨਹੀਂ ਜਾਰੀ ਕੀਤੇ ਜਾ ਰਹੇ ਤੇ ਸਾਨੂੰ ਇਸ ਵੇਲੇ ਪੈਸਿਆਂ ਦੀ ਲੋੜ ਆ। ਉਹਨਾਂ ਨੇ ਦੋ ਟੁੱਕ ਗੱਲ ਕਹੀ ਆ ਵੀ ਪੰਜਾਬ ਦੇ ਨਾਲ ਧੱਕਾ ਕੀਤਾ ਜਾ ਰਿਹਾ, ਪੰਜਾਬ ਦੇ ਨਾਲ ਸਿਆਸਤ ਕੀਤੀ ਜਾ ਰਹੀ ਹੈ। ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਇਸ ਵੇਲੇ ਜ਼ਰੂਰਤ ਹੈਗੀ ਜਿਹੜੇ ਸਾਡੇ ਪੈਸੇ ਪਏ ਆਰ ਡੀ ਐਫ ਵਾਲੇ, ਜਿਹੜੇ ਪੇਂਡੂ ਗ੍ਰਾਮੀਣ ਵਿਕਾਸ ਯੋਜਨਾ ਵਾਲੇ ਪੈਸੇ ਪਏ ਕੇਂਦਰ ਦੇ ਵੱਲ, ਉਹ ਪੈਸੇ ਜਾਰੀ ਕੀਤੇ ਜਾਣ ਤੇ ਅਸੀਂ ਭਾਈ ਆਪਦਾ ਅੱਗੇ ਵਧਣ ਦੀ ਗੱਲ ਕਰੀਏ। ਉਹ ਕਹਿੰਦੇ ਜੀ ਪ੍ਰਹਲਾਦ ਜੋਸ਼ੀ ਸਾਹਿਬ ਦੇ ਨਾਲ ਇਸੇ ਕਰਕੇ ਮੁਲਾਕਾਤ ਕੀਤੀ ਹੈ ਤਾਂ ਜੋ ਸਾਡਾ ਪੁਰਾਣਾ ਪੈਸਾ ਜਿਹੜਾ ਉਹ ਨਿਕਲਿਆ ਆਵੇ।
ਹੂੰ ਹੂੰ ਜੀ। ਆਮ ਆਦਮੀ ਪਾਰਟੀ ਤੇ ਭਾਜਪਾ ਦੀ ਜਿਹੜੀ ਅਸਲ ਪਰਖ ਹੈ ਜੀ, ਹੁਣ ਲੁਧਿਆਣੇ 'ਚ ਹੋਣ ਜਾ ਰਹੀ ਜ਼ਿਮਨੀ ਚੋਣਾਂ ਜਿਹੜੇ ਨੇ ਉਸ ਦੇ ਵਿੱਚ ਪਤਾ ਲੱਗ ਜਾਏਗੀ। ਕੀ ਕੁਝ ਚੱਲ ਰਿਹਾ ਉੱਥੇ?
ਦੇਖੋ ਜੀ, ਇਹ ਗੱਲ ਕਹੀ ਉਹਨਾਂ ਨੇ ਅੱਜ ਆਮ ਆਦਮੀ ਪਾਰਟੀ ਵਾਲੇ ਕਹਿੰਦੇ ਜੀ ਕਿ ਅਸੀਂ ਜਿੱਤ ਜਾਣਾ, ਦੂਜੀ ਧਿਰ ਕਹਿੰਦੀ ਵੀ ਜਿੱਤ ਤਾਂ ਸਾਡੀ ਝੋਲੀ ਦੇ ਵਿੱਚ ਪੈ ਜਾਣੀ ਆ।
ਹੂੰ ਹੂੰ
ਦੇਖੋ, ਜਿਹਦੀ ਮਰਜ਼ੀ ਝੋਲੀ ਦੇ ਵਿੱਚ ਜਿੱਤ ਪਵੇ, ਪਰ ਫਿਲਹਾਲ ਤਾਂ ਗੱਲ ਇਹ ਆ ਵੀ ਇੱਕ ਦੂਜੇ ਦੀ ਪਿੱਠ ਲਵਾਉਣ ਦੀਆਂ ਕੋਸ਼ਿਸ਼ਾਂ ਆ। ਤਾਂ ਚਲੋ ਜੀ, ਹੁਣ ਤੁਸੀਂ ਆਹ ਦੇਖ ਲਓ ਚੱਲੀ ਜਾਂਦਾ ਜੀ ਵਿਧਾਨ ਸਭਾ ਦਾ ਬਜਟ ਸੈਸ਼ਨ, ਜਿਹਦੇ ਕਰਕੇ ਲੁਧਿਆਣੇ ਵਾਲੀ ਸਿਆਸਤ ਥੋੜ੍ਹੀ ਜਿਹੀ ਤੇ ਠੰਡੀ ਪਈ ਵੀ ਹੈ, ਨਹੀਂ ਤਾਂ ਸਾਰਿਆਂ ਨੇ ਇੱਥੇ ਹੀ ਹੋਣਾ ਜੀ ਉਹਦੇ ਦਿਨਾਂ ਦੇ ਵਿੱਚ। ਆਮ ਆਦਮੀ ਪਾਰਟੀ ਕਹਿੰਦੀ ਸਾਡੀ ਸੀਟ ਆ, ਅਸੀਂ ਜਿੱਤਾਂਗੇ, ਬੀਜੇਪੀ ਕਹਿੰਦੀ ਇਹ ਸ਼ਹਿਰੀ ਸੀਟ ਆ, ਅਸੀਂ ਜਿੱਤਾਂਗੇ, ਕਾਂਗਰਸ ਕਹਿੰਦੀ ਅਸੀਂ ਜਿੱਤਾਂਗੇ। ਇਉਂ ਲੱਗਦਾ ਵੀ ਜਿਵੇਂ ਪੰਜਾਬ ਦੀ ਸਿਆਸਤ ਕੱਲੀ ਲੁਧਿਆਣੇ ਵਾਲੀ ਇਸ ਸੀਟ ਦੇ ਉੱਤੇ ਕੇਂਦਰਿਤ ਹੋ ਕੇ ਰਹਿ ਜਾਣੀ ਹੈ।
ਟਹਿਣਾ ਸਾਹਿਬ, ਬੜਾ ਦਰਦਨਾਕ ਅਤੇ ਭਿਆਨਕ ਐਕਸੀਡੈਂਟ ਹੋਇਆ ਜਿਹੜਾ ਜਲੰਧਰ ਵਿੱਚ, ਜਿਸ ਕਾਰਨ ਦੋ ਵਿਅਕਤੀਆਂ ਦੀ ਮੌਤ ਹੋ ਗਈ ਹੈ। ਇਸ ਬਾਰੇ ਕੀ ਰਿਪੋਰਟ ਆ ਰਹੀ ਹੈ?
ਦੇਖੋ ਜੀ, ਇਹ ਬੜੇ ਦੁੱਖ ਦੀ ਖਬਰ ਹੈ ਜੀ। ਇਹ ਜਲੰਧਰ ਤੋਂ ਨਕੋਦਰ ਦੇ ਵੱਲ ਮੱਥਾ ਟੇਕਣ ਜਾਂਦੇ ਸੀ, ਉੱਥੇ ਡੇਰੇ ਆ, ਉਧਰ ਮੱਥਾ ਟੇਕਣ ਜਾਂਦੇ ਸੀ, ਇੱਕ ਸਕੂਟਰੀ ਦੇ ਉੱਤੇ ਚਾਰ ਲੋਕ ਸਵਾਰ ਸੀਗੇ।
ਹੂੰ ਹੂੰ
ਸੋ ਇਹਨਾਂ ਚਾਰਾਂ ਦਾ ਐਕਸੀਡੈਂਟ ਹੋ ਗਿਆ ਤੇ ਉਹ ਵਿਚਾਰਿਆਂ ਦੀ ਮੌਤ ਹੋ ਗਈ ਉਹਨਾਂ ਦੀ ਤੇ ਦੋ ਜਣਿਆਂ ਦੀ। ਇਹ ਸਕੂਟਰੀ ਦੇ ਉੱਤੇ ਜਾਂਦੇ ਸੀ ਤੇ ਇਹਨਾਂ ਦੀ ਸਕੂਟਰੀ ਦਾ ਵੱਜੀ ਹੈ ਜੀ, ਇੱਕ ਟਰੱਕ ਖੜਾ ਸੀਗਾ ਸੜਕ ਦੇ ਉੱਤੇ ਲਾਂਬੜਾ ਦੇ ਕੋਲ, ਮਗਰਲੇ ਪਾਸਿਓਂ ਜਾ ਕੇ ਵੱਜੀ ਹੈ, ਦੋਵਾਂ ਦੀ ਮੌਤ ਹੋ ਗਈ ਹੈ ਤੇ ਦੋ ਇਸ ਵੇਲੇ ਹਸਪਤਾਲ ਦੇ ਵਿੱਚ ਆ। ਯਾਨੀ ਕਿ ਕਹਿ ਦਈਏ ਵੀ ਥੋੜ੍ਹੀ ਜਿਹੀ ਅੱਲ੍ਹੜ ਉਮਰ ਵਾਲੇ ਫੈਸਲੇ ਵੀ ਇੱਕ ਇੱਕ ਸਕੂਟਰੀ ਦੇ ਉੱਤੇ ਚਾਰ ਚਾਰ ਜਣੇ ਬੈਠੇ ਤੇ ਆਹ ਕੁਝ ਹੋ ਗਿਆ ਜੀ।
ਹੂੰ ਹੂੰ ਸਕੂਲੀ ਪਾਠਕ੍ਰਮ ਵਿੱਚ ਕੀ ਬਦਲਾਅ ਚਾਹੁੰਦੇ ਨੇ ਜਥੇਦਾਰ ਸਾਹਿਬ?
ਦੇਖੋ, ਅੱਜ ਜਥੇਦਾਰ ਸਾਹਿਬ ਨੇ ਗੱਲ ਕਹੀ ਆ, ਉਹ ਕਹਿੰਦੇ ਜੀ ਕਿ ਇਸ ਵੇਲੇ ਜ਼ਰੂਰਤ ਇਹ ਆ ਵੀ ਜਿਹੜੇ ਇਹ ਜਿਹੜੇ ਸਕੂਲੀ ਵਿਸ਼ਿਆਂ ਵਾਲੇ ਪਾਠਕ੍ਰਮ ਆ, ਉਹਨਾਂ ਦੇ ਵਿੱਚ ਸਿੱਖ ਇਤਿਹਾਸ ਨੂੰ ਸਹੀ ਤਰੀਕੇ ਨਾਲ ਪੇਸ਼ ਕੀਤਾ ਜਾਵੇ।
ਜੀ।
ਉਹ ਕਹਿੰਦੇ ਜੀ ਜਿਹੜੀਆਂ ਜੰਗਾਂ ਸਿੱਖ ਹਾਰੇ ਆ ਬਹੁਤੀਆਂ ਉਹਨਾਂ ਦਾ ਜ਼ਿਕਰ ਕੀਤਾ ਗਿਆ, ਜਦ ਕਿ ਚਾਹੀਦਾ ਇਹ ਹੈ ਜੀ ਕਿ ਅਸੀਂ ਸਿੱਖਾਂ ਦੀਆਂ ਕੁਰਬਾਨੀਆਂ ਨੂੰ, ਬਲੀਦਾਨ ਨੂੰ ਤੇ ਸਿੱਖਾਂ ਦੇ ਵੱਲੋਂ ਜਿੱਤਾਂ ਹਾਸਲ ਜਿਹੜੀਆਂ ਕੀਤੀਆਂ ਗਈਆਂ ਉਹਨਾਂ ਨੂੰ ਵੀ ਪਾਠਕ੍ਰਮ ਦੇ ਵਿੱਚ ਸ਼ਾਮਲ ਕਰਵਾਈਏ। ਇਹਨਾਂ ਨੇ ਕਿਹਾ ਜੀ ਕਿ ਭਵਿੱਖ ਦੇ ਵਿੱਚ ਜੇਕਰ ਕੋਈ ਵੀ ਬੇਅਦਬੀ ਹੋਊਗੀ ਸੂਓ ਮੋਟੋ ਤਹਿਤ ਅਸੀਂ ਆਪੇ ਕਾਰਵਾਈ ਕਰਿਆ ਕਰਾਂਗੇ। ਸੋ ਆਹ ਗੱਲ ਉਹਨਾਂ ਨੇ ਕਹੀਆਂ ਫਤਿਹਗੜ੍ਹ ਸਾਹਿਬ ਦੇ ਵਿੱਚ ਜੀ।
ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਪ੍ਰੋਗਰਾਮ ਵਿੱਚ ਸ਼ਾਮਲ ਹੋ ਕੇ ਸਾਡੇ ਨਾਲ ਸਾਂਝ ਪਾਉਣ ਲਈ ਖਬਰਾਂ ਦਾ। ਕੱਲ੍ਹ ਸਵੇਰੇ ਮੁੜ ਤੋਂ ਮਿਲਦੇ ਹਾਂ। ਧੰਨਵਾਦ ਤੁਹਾਡਾ Swarn Tehna ਜੀ।
ਬੜੀ ਮਿਹਰਬਾਨੀ, ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ ਸ਼ੁਕਰੀਆ।
Thank you.